ਉਹ ਪੜ੍ਹਾਈ ਦੇ ਵਿੱਚ ਪਹਿਲਾਂ ਤੋਂ ਹੁਸ਼ਿਆਰ ਸੀਗੀ ਜੀ। ਜਿਹੜੀ ਉਹਦੀ ਮੰਮੀ ਸੀ ਰਜਨਦੀਪ ਕੌਰ ਜੀ, ਉਹ ਤਾਂ ਥੋੜ੍ਹੀ ਜਿਹੀ ਹੈਗੀ ਆ ਉਹ ਨਰਮ ਆ ਜੀ ਉਹ ਤਾਂ, ਪਰ ਜਦੋਂ ਪੜ੍ਹਾਈ ਦੇ ਵਿੱਚ ਉਹ ਬਹੁਤ ਸਖਤ ਸੀਗੀ। ਉਹ ਪੜ੍ਹਾਇਆ ਬਹੁਤ ਜ਼ਿਆਦਾ ਜੀ ਉਹਨੇ, ਮਿਹਨਤ ਬਹੁਤ ਜ਼ਿਆਦਾ ਕਰਵਾਈ ਹੈ। ਇੱਥੋਂ ਫਿਰ ਉਹ ਕੈਨੇਡਾ ਚਲੇ ਗਏ। ਕੈਨੇਡਾ ਜਾ ਕੇ ਵੀ ਉਹਨੇ ਉੱਥੇ ਪੜ੍ਹਾਈ ਤੇ ਫੋਕਸ ਕੀਤਾ, ਨਾ ਕਿ ਕੰਮਕਾਰ ਦੇ ਮਗਰ। ਇੱਥੇ ਸੱਤਵੀਂ ਚਲੇ ਗਈ ਸੀਗੀ ਜੀ ਬਾਹਰ ਉਹ।
ਠੀਕ ਹੈ।
18 ਚ ਗਏ ਜੀ ਬਾਹਰ ਉਹ। ਬਚਪਨ ਵੇਲੇ ਜਿਵੇਂ ਜਵਾਨ ਬੱਚੇ ਖੇਡਦੇ ਖੇਡਦੇ ਰਹਿੰਦੇ ਸੀਗੀ ਜੀ ਵਧੀਆ ਵਧੀਆ। ਮੇਰਾ ਮੁੰਡਾ ਵੀ ਸੀਗੇ, ਦੋਨੇ ਭੈਣ ਭਰਾ ਇਕੱਠੇ ਹੀ ਖੇਡਦੇ ਹੁੰਦੇ ਸੀਗੇ, ਰੋਂਦੇ ਨੇ, ਫੋਟੋ ਵੀ ਇਕੱਠੀਆਂ ਉਹਨਾਂ ਨੇ ਖਿੱਚ ਖਿੱਚ ਕੇ ਰੱਖੀਆਂ ਹੋਈਆਂ ਸੀ। ਇਹ ਦੇਖੋ ਨਾ ਕਿ ਛੋਟੇ ਛੋਟੇ ਐਂ ਕਰਦੇ ਹੁੰਦੇ ਸੀਗੇ। ਜੋ ਜਾਣਾ ਬਾਹਰ ਉਹਨੇ ਪੜ੍ਹਾਈ ਕੰਨੀ ਜ਼ਿਆਦਾ ਧਿਆਨ ਹੁੰਦਾ ਸੀ। ਉਹਨੇ ਸਕੂਲ ਤੋਂ ਆਉਣਾ ਜੀ, ਉਹਨੇ ਪਹਿਲਾਂ ਆਪਦਾ ਸਕੂਲ ਦਾ ਕੰਮ ਕਰਨਾ ਜੀ ਉਹਨੇ ਆ ਕੇ।
ਗੁੱਡੀਆਂ ਪਟੋਲਿਆਂ ਨਾਲ ਖੇਡਦੀ ਰਹੀ ਹੈ ਜਾਂ ਬਚਪਨ ਚ ਪਿਸਤੌਲ ਹੀ ਮੰਗਦੀ ਸੀ?
ਹਾਂ। ਨਾ, ਨਹੀਂ, ਉਹ ਪਿਸਤੌਲ ਨਹੀਂ ਮੰਗਿਆ, ਬਸ ਆ ਖੇਡਣੀ ਜਿਵੇਂ ਜਵਾਕ ਖੇਡਦੇ ਨੇ ਉਵੇਂ ਹੀ ਖੇਡਦੇ। ਇੱਕ ਜੀ ਉਹਦਾ ਪਹਿਲਾਂ ਡੈਡੀ ਡਾਕਟਰ ਸੀਗੇ ਜੀ, ਡਾਕਟਰ ਕੁਲਜੀਤ ਸਿੰਘ। ਉਹਨੂੰ ਸੀ ਮੈਂ ਆਪਦੀ ਕੁੜੀ ਨੂੰ ਡਾਕਟਰ ਹੀ ਬਣਾਵਾਂ, ਪਰ ਉਹਦੀ ਰੁਚੀ ਪਹਿਲਾਂ ਤੋਂ ਐ ਸੀ ਕਿ ਮੈਂ ਪੁਲਿਸ 'ਚ ਭਰਤੀ ਹੋਵਾਂ, ਚਾਹੇ ਇੰਡੀਆ 'ਚ, ਹਾਂ, ਚਾਹੇ ਇੰਡੀਆ 'ਚ ਹੋਵਾਂ, ਚਾਹੇ ਬਾਹਰ ਹੋਵਾਂ। ਮਿਹਨਤ ਬਹੁਤ ਜ਼ਿਆਦਾ ਕੀਤੀ ਉਹਨੇ ਤੇ ਉਹਦੇ ਵਿੱਚ ਉਹ ਰੈਂਕ ਵਧੀਆ ਹੀ ਆ ਗਈ ਜੀ ਉਹ। ਤੇ ਪੂਰਾ ਵਧੀਆ ਐ ਉਹਦਾ ਤਿਆਰ ਕਰ ਲਿਆ ਜੀ ਉਹਨੇ ਆਪਦੀ ਉੱਥੇ RCMP police ਦੇ ਵਿੱਚ ਹੀ, ਕੈਨੇਡਾ ਦੇ ਵਿੱਚ। ਪੂਰਾ ਵਧੀਆ ਮਹਿਸੂਸ ਹੁੰਦਾ ਜੀ। ਮੈਂ ਤਾਂ ਕਹਿੰਦਾ ਹਰੇਕ ਇਹੋ ਜਿਹੀ ਕੁੜੀ ਹਰੇਕ ਦੇ ਘਰੇ ਹੋਵੇ ਜੀ। ਜਿਹੜੇ ਲੋਕ ਪਹਿਲਾਂ ਸਮਝਦੇ ਵੀ ਕੁੜੀਆਂ ਪੱਥਰ ਨੇ ਜੀ, ਉਹ ਨੇ ਫਲਾਣ, ਇਗਨੋਰ ਕਰਦੇ ਆਪਣੇ ਪਿੰਡਾਂ ਵਾਲੇ ਖਾਸ ਕਰਕੇ ਕਰਦੇ ਆ, ਪਰ ਮੈਨੂੰ ਨਹੀਂ ਲੱਗਦਾ ਹੈ ਵੀ ਕੁੜੀਆਂ ਮੁੰਡਿਆਂ ਨਾਲੋਂ ਵੱਧ ਕਰਦੀਆਂ ਨੇ ਜੀ। ਮਾਂ ਪਿਓ ਦਾ ਤੇ ਉਹ ਵੀ ਵੱਧ ਕਰਦੇ ਨੇ ਮੁੰਡਿਆਂ ਨਾਲੋਂ ਜੀ। ਮਾਪਿਆਂ ਸਾਥ ਤਾਂ ਪੂਰਾ ਜ਼ਰੂਰੀ ਹੈ ਜੀ। ਕਈ ਤਾਂ ਆਪਾਂ ਅੱਜ ਕੱਲ੍ਹ ਆਪਣੇ ਪਿੰਡਾਂ ਦੇ, ਸ਼ਹਿਰਾਂ ਦੇ ਵੀ ਲਾ ਲਓ, ਕੋਈ ਨਾ ਹੁੰਦਾ ਕਿ 10 12 ਕਰਾ ਲਈ ਜੀ, ਆਪਾਂ ਕਿਹੜਾ ਆਪਦੇ ਕੋਲੇ ਰੱਖਣੀ, ਆਪਾਂ ਵਿਆਹ ਕੇ ਤੋਰ ਹੀ ਦੇਣੀ ਹੈ। ਕਈ ਲੋਕਾਂ ਦੀ ਸੋਚ ਇਹੋ ਜਿਹੀ ਆ, ਪਰ ਆਪਣੀ ਸੋਚ ਇਹੋ ਜਿਹੀ ਹੈ ਨਹੀਂ। ਜੇ ਕੁੜੀ ਨੂੰ ਆਪਾਂ ਪੜ੍ਹਾਵੇਂ ਤਾਂ ਕੁੜੀ ਸਹੁਰੀ ਦੋ ਦੋ ਜਣਿਆਂ ਨੂੰ ਆਪਦਾ ਪਰਿਵਾਰ ਵੀ ਪਾਲ ਦਿੰਦੀ ਸੀ, ਸਹੁਰਿਆਂ ਦਾ ਪਰਿਵਾਰ ਵੀ ਉੱਧਰ ਸਾਰੇ ਹੋ ਜਾਂਦੇ। ਰਿਸ਼ਤੇ ਨਾਤੇ ਕੁੜੀ ਦੇ ਸਿਰ ਤੋਂ ਹੀ ਤੁਰਦੇ ਆ ਜੀ। ਮੇਰੀ ਘਰ ਵਾਲੀ ਵੀ ਸੀਗੀ ਜੀ, ਉਹ ਡਾਕਟਰ ਸਾਹਿਬ ਦੀ ਘਰ ਵਾਲੀ, ਕੋਈ ਉਹਨਾਂ ਨੇ ਫਰਕ ਕੀਤੇ ਨਹੀਂ ਹੈਗੇ ਮੁੰਡੇ ਕੁੜੀ 'ਚ, ਅਸੀਂ ਫਰਕ ਸਮਝੇ ਹੀ ਨਹੀਂ ਜੀ। ਤੇ ਨਾ ਉਹਨਾਂ ਨੇ ਕਦੇ ਆਪਸ 'ਚ ਕੋਈ ਬਹਿਸ ਹੋਈ, ਨਾ ਕਦੇ ਲੜਾਈ, ਨਾ ਝਗੜਾ ਸਾਡੇ ਹੋਏ ਨਹੀਂ ਤਕਰੀਬਨ ਪਰਿਵਾਰ ਦੇ ਵਿੱਚ ਕਦੇ ਵੀ। ਸਟੱਡੀ ਨਹੀਂ ਉਹਦੀ ਰੁਕਣ ਦਿੱਤੀ ਜਮੀ ਉਹਨਾਂ ਨੇ। ਉਹਦੀ ਘਰ ਵਾਲੀ ਤੇ ਮੇਰੇ ਭਰਾ ਨੇ ਉਹਦੀ ਸਟੱਡੀ 'ਚ ਨਹੀਂ ਫਰਕ ਪੈਂਦਾ ਕਿ ਪੈਸੇ ਕੰਨੀ ਨਹੀਂ ਕੋਈ ਕਮੀ ਰੱਖਣ ਦੀ, ਜਿਵੇਂ ਮਰਜ਼ੀ ਹੀਲਾ ਵਸੀਲਾ ਕਰ ਕੁੜੀ ਨੂੰ ਮੁਕਾਮ ਤੱਕ ਪਹੁੰਚਾਇਆ ਜੀ। ਐ ਸੀਗੇ ਜੀ, ਮੇਰਾ ਡੈਡੀ ਜ਼ਿਆਦਾ ਜਿਉਂਦੇ ਸੀਗੇ ਜੀ, ਉਹਨਾਂ ਨੇ ਕਦੇ ਉਹਨੂੰ ਉਹਦਾ ਨੂਰ ਰੱਖਿਆ ਸੀ, ਉਹਨੇ ਕਦੇ ਨੂਰ ਹੀ ਨਹੀਂ ਕਿਹਾ ਸੀ, ਕਹਿੰਦਾ ਉਹਨੂੰ ਨੂਰਾ ਪੁੱਤੀ ਕਹਿ ਕੇ ਬੁਲਾਉਂਦੇ ਹੁੰਦੇ ਸੀ ਹਮੇਸ਼ਾ। ਘਰੇ ਹੀ ਦੱਸਦੇ ਮੇਰੀ ਮੰਮੀ ਤੇ ਨੂਰ ਇਕੱਠੇ ਸੀਗੇ ਰਸੋਈ ਦੇ ਵਿੱਚ, ਕਹਿੰਦੇ ਮੰਮੀ ਮੈਂ ਮੈਗੀ ਬਣਾਉਣੀ ਹੈ।
ਅੱਛਾ।
ਉਹ ਮੈਗੀ ਬਣਾਉਣ ਲੱਗ ਗਈ, ਉਹਨੂੰ ਹਿਸਾਬ ਇੰਨਾ ਹੈ ਸੀ, ਉਹ ਮੈਗੀ ਗਈ ਮੱਚ। ਕਹਿੰਦੀ ਮੰਮੀ ਆਉਣ ਵਾਲੀ, ਉਹਨੇ ਫਟਾਫਟ ਜਾ ਕੇ ਬਾਹਰ ਵਿਹੜੇ 'ਚ ਜਾ ਕੇ ਸਾਫ਼ ਕਰਕੇ ਸਾਰਾ ਕੁਝ ਰੱਖਤਾ।
ਟਿਕਾਣੇ ਲਾਤਾ।
ਟਿਕਾਣੇ ਲਾਤਾ ਕਿ ਮੈਂ ਬਣਾਈ ਹੋਈ ਨਹੀਂ ਹੈਗੀ। ਇੰਡੀਆ ਦੀ ਪੜ੍ਹਾਈ ਤਾਂ ਬਹੁਤ ਹਾਰਡ ਆ ਜੀ, ਦੇਖਿਆ ਜਾਵੇ ਤਾਂ। ਕੰਪੀਟੀਸ਼ਨ ਦਾ ਜ਼ਮਾਨਾ, ਜੇ ਬੱਚੇ ਵੱਧ ਮਿਹਨਤ ਕਰਨਗੇ ਤੇ ਫੇਰ ਹੀ ਸਫਲ ਹੋ ਸਕਦੇ ਆ ਗਾਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਨਾਲ ਸ਼ਸ਼ੀ Bhadaur.
ਤੇ ਮੈਂ ਤੁਹਾਡਾ ਦੋਸਤ ਪਰਮਜੀਤ।
ਅੱਜ ਆਪਾਂ ਬੈਠੇ ਹਾਂ ਪਿੰਡ Bhadaur ਦੇ ਵਿੱਚ ਤੇ ਅੱਜ ਪਰਮਜੀਤ ਜੀ ਆਪਾਂ ਕਿਹਨਾਂ ਨੂੰ ਮਿਲਵਾਉਣਾ, ਆਪਣੇ ਨਾਲ ਗੈਸਟ ਕੌਣ ਨੇ, ਜ਼ਰੂਰ ਇੰਟਰੋਡਿਊਸ।
ਬਿਲਕੁਲ ਜੀ, ਕੁਝ ਸਮਾਂ ਪਹਿਲਾਂ, ਕੁਝ ਸਮਾਂ ਦੀ ਗੱਲ ਨਹੀਂ ਕਰਦਾ ਮੈਂ, ਇਹਨਾਂ ਦਿਨਾਂ ਦੇ ਵਿੱਚ ਇੱਕ ਕੁੜੀ ਚਰਚਾ 'ਚ ਹੈ ਪਰਮ ਮੋਗੇ ਤੋਂ, that girl ਦੇ ਨਾਮ ਨਾਲ।
ਬਿਲਕੁਲ।
ਬੜਾ ਐਪਰੀਸ਼ੀਏਟ ਕੀਤਾ ਲੋਕਾਂ ਨੇ ਕਿ ਬਹੁਤ ਵਧੀਆ ਕੰਮ ਕੀਤਾ ਜਿਹੜਾ ਕੁੜੀ ਨੇ ਆਪਣਾ ਛੋਟੀ ਉਮਰ ਦੇ ਵਿੱਚ ਏਮ ਪ੍ਰਾਪਤ ਕੀਤਾ ਤੇ ਘਰ ਦੀ ਗਰੀਬੀ ਚੱਕੀ ਹੈ।
ਬਿਲਕੁਲ।
ਉਸੇ ਲੜੀ ਤਹਿਤ ਹੀ ਅੱਜ ਉਸੇ ਵਾਂਗ ਹੀ ਜਿਸ ਪਰਿਵਾਰ ਦੇ ਵਿੱਚ ਬੈਠੇ ਆ, ਜਿਸ ਘਰ ਦੇ ਵਿੱਚ ਬੈਠੇ ਆ, ਇੱਕ 21 ਸਾਲਾਂ ਦੀ ਕੁੜੀ ਨੇ ਇੱਕ ਮੁਕਾਮ ਹਾਸਲ ਕੀਤਾ। ਉਹ ਮੁਕਾਮ ਕੀ ਹੈ ਜੀ?
ਮੁਕਾਮ ਹਾਸਲ ਕੀਤਾ, ਪਿੰਡ Bhadaur ਦੀ ਕੁੜੀ ਹੈ, ਬਹੁਤ ਛੋਟੀ ਜਿਹੀ ਉਮਰ ਦੀ ਪ੍ਰਭ ਨੂੰ ਕੈਨੇਡਾ ਪੁਲਿਸ ਦੇ ਵਿੱਚ ਆਪਣੀ ਜਗ੍ਹਾ ਬਣਾਈ ਹੈ ਤੇ ਉਹ ਜਗ੍ਹਾ ਇੰਨੀ ਛੋਟੀ ਉਮਰ ਦੇ ਵਿੱਚ ਕਿਵੇਂ ਬਣਾਈ ਆ, ਉਹਨਾਂ ਦੇ ਇਹ ਚੀਜ਼ ਦੱਸਣ ਦੇ ਲਈ ਆਪਣੇ ਨਾਲ ਪਰਿਵਾਰਕ ਮੈਂਬਰ ਮੌਜੂਦ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਓ ਗੱਲਬਾਤ ਸ਼ੁਰੂ ਕਰਦੇ ਹਾਂ।
ਬਾਈ ਅਮਨਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਿਹਤ ਕਿੱਦਾਂ?
ਵਧੀਆ ਜੀ।
ਜਿਸ ਤਰ੍ਹਾਂ ਅੱਜ ਪ੍ਰਭ ਬਾਰੇ ਗੱਲਬਾਤ ਕਰਨੀ ਆ, ਇੰਟਰੋ ਦੇ ਵਿੱਚ ਦਰਸ਼ਕਾਂ ਨੂੰ ਦੱਸ ਹੀ ਦਿੱਤਾ ਕਿ ਪ੍ਰਭ ਨੇ ਛੋਟੀ ਉਮਰ ਦੇ ਵਿੱਚ ਬਹੁਤ ਵੱਡੀ ਛਾਲ ਮਾਰੀ ਆ, ਮੁਕਾਮ ਹਾਸਲ ਕੀਤਾ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਤਾਂ ਉਹਦੇ ਬਚਪਨ ਬਾਰੇ ਜਾਣਾਂਗੇ, ਪ੍ਰਭ ਨੇ ਕਿਵੇਂ ਇਹ ਮੁਕਾਮ ਤੇ ਆਉਣ ਲਈ ਕੀ ਕੁਝ ਕੀਤਾ?
ਉਹ ਪੜ੍ਹਾਈ ਦੇ ਵਿੱਚ ਪਹਿਲਾਂ ਤੋਂ ਹੁਸ਼ਿਆਰ ਸੀਗੀ ਜੀ। ਜਿਹੜੀ ਉਹਦੀ ਮੰਮੀ ਸੀ ਰਜਨਦੀਪ ਕੌਰ ਜੀ, ਉਹ ਤਾਂ ਥੋੜੇ ਜਿਹੀ ਹੈਗੀ ਆ ਉਹ ਨਰਮ ਆ ਜੀ ਉਹ ਤਾਂ, ਪਰ ਜਦੋਂ ਪੜ੍ਹਾਈ ਦੇ ਵਿੱਚ ਉਹ ਬਹੁਤ ਸਖਤ ਸੀਗੀ ਉਹ।
ਠੀਕ ਹੈ, ਮਾਤਾ ਜੀ ਉਹਦੇ?
ਹਾਂਜੀ, ਮਾਤਾ ਜੀ ਉਹਦੇ। ਉਹ ਐਸੀ ਜਦੋਂ ਮੇਰੀ ਦਾਦੀ ਉਹਦੀ ਜੋ ਕੋਲੇ ਜਾਂਦੀ ਸੀ, ਉਹ ਕਹਿੰਦੀ ਸੀ, ਮੇਰੀ ਦਾਦੀ ਨੂੰ ਕਹਿੰਦੀ ਸੀ ਅੱਜ ਮੇਰੇ ਕੋਲੇ ਬੈਠ ਰਹੀ, ਮੇਰੀ ਮੰਮੀ ਘੂਰੂਗੀ। ਪਰ ਫਿਰ ਮੇਰੀ ਮੰਮੀ ਪਾਸੇ ਹੋ ਜਾਂਦੀ ਹੁੰਦੀ ਸੀਗੀ, ਉਹ ਪੜ੍ਹਾਉਣ ਦੀ ਖਾਤਰ ਉਹਨੂੰ ਫਿਰ ਝਿੜਕਦੀ ਵੀ ਹੁੰਦੀ ਸੀਗੀ। ਉਹ ਪੜ੍ਹਾਇਆ ਬਹੁਤ ਜ਼ਿਆਦਾ ਜੀ ਉਹਨੇ, ਮਿਹਨਤ ਬਹੁਤ ਜ਼ਿਆਦਾ ਕਰਵਾਈ ਹੈ। ਇੱਥੋਂ ਫਿਰ ਉਹ ਕੈਨੇਡਾ ਚਲੇ ਗਏ। ਕੈਨੇਡਾ ਜਾ ਕੇ ਵੀ ਉਹਨੇ ਉੱਥੇ ਪੜ੍ਹਾਈ ਤੇ ਫੋਕਸ ਕੀਤਾ, ਨਾ ਕਿ ਕੰਮਕਾਰ ਦੇ ਮਗਰ ਭੱਜੀ ਜੀ ਰਜਨਦੀਪ।
ਓਕੇ, ਮਤਲਬ ਪੜ੍ਹਾਈ ਦੇ ਵਿੱਚ ਮਾਤਾ ਨੇ ਸਭ ਤੋਂ ਵੱਧ ਉਹਦੇ ਤੇ ਗੌਰ ਕੀਤੀ ਹੈ।
ਹਾਂ, ਸਾਰਿਆਂ ਨਾਲੋਂ ਵੱਧ ਗੌਰ ਕੀਤੀ ਹੈ।
ਫਾਦਰ ਸਾਹਿਬ?
ਫਾਦਰ ਸਾਹਿਬ ਵੀ ਪੂਰੀ ਗੌਰ ਕਰਦੇ ਸੀਗੇ ਜੀ ਉਹ।
ਜੀ, ਉਹਨਾਂ ਦੇ ਫਾਦਰ ਸਾਹਿਬ ਦਾ ਨਾਮ ਜ਼ਰੂਰ ਦਰਸ਼ਕਾਂ ਨਾਲ ਸਾਂਝਾ।
ਕੁਲਜੀਤ ਸਿੰਘ ਆ ਜੀ ਉਹਨਾਂ ਨਾਲ।
ਅੱਛਾ, ਤੇ ਉਹਨਾਂ ਦਾ ਸੁਭਾਅ ਕਿਵੇਂ ਹੈ ਜੀ, ਉਹਦੇ ਬਾਰੇ ਵੀ ਜ਼ਰੂਰ ਦੱਸੋ ਵੀ।
ਉਹਨਾਂ ਸੁਭਾਅ ਪੂਰਾ ਵਧੀਆ ਹੀ ਸੁਭਾਅ ਜੀ ਉਹਨਾਂ ਦਾ ਤਾਂ।
ਅੱਛਾ, ਤੇ ਉਹ ਬੱਚੇ ਦੀ ਪੜ੍ਹਾਈ ਲਈ ਉਹਨਾਂ ਨੇ ਕਿੰਨਾ ਕੁ ਐਫਰਟ ਕੀਤਾ, ਕਿਵੇਂ ਦਾ ਐਫਰਟ ਕਰਦੇ ਹੈਗੇ?
ਹਾਂਜੀ। ਉਹ ਉਹ ਵੀ ਬਹੁਤ ਐਫਰਟ ਕਰਦੇ ਹੁੰਦੇ ਸੀਗੇ, ਪਰ ਜਦੋਂ ਮੇਰੀ ਭਰਜਾਈ ਘੂਰਦੀ ਹੁੰਦੀ ਸੀਗੀ ਥੋੜਾ ਜਿਹਾ, ਉਦੋਂ ਉਹ ਕਰ ਜਾਂਦੀ ਕਿ ਤੂੰ ਨਾ ਬਾਹਲਾ ਨਜ਼ਾਰੇ ਘੂਰਿਆ ਕਰਕੇ, ਮੇਰੇ ਤੋਂ ਜਰ ਨਹੀਂ ਹੁੰਦਾ ਹੈਗਾ।
ਠੀਕ ਹੈ, ਨਰਮ ਦਿਲ ਦੇ।
ਪਰ ਉਹ ਕਹਿੰਦੀ ਕਹਿੰਦੀ ਪੜ੍ਹਾਈ ਤਾਂ ਫਿਰ ਐਂ ਕਰਾਉਣੀ ਪਊਗੀ। ਜੇ ਪੜ੍ਹਾਈ ਫਿਰ ਉਹਨੇ ਉਵੇਂ ਦੀ ਕਰਵਾਈ ਉਹਦੇ ਕੋਲੋਂ।
ਅੱਛਾ, ਬੱਚੀ ਕਦੋਂ ਬਾਹਰ ਜਾਂਦੀ ਆ? ਇੱਥੋਂ ਜਿਹੜੀ ਇੰਡੀਆ ਦੀ ਪੜ੍ਹਾਈ ਆ ਉਹਦੀ ਕਿਹੜੀ ਕਿਹੜੀ ਰਹਿੰਦੀ ਆ?
ਇੱਥੇ ਸੱਤਵੀਂ ਚਲੇ ਗਈ ਸੀਗੀ ਜੀ ਬਾਹਰ ਉਹ।
ਠੀਕ ਹੈ।
18 ਚ ਗਏ ਜੀ ਬਾਹਰ ਉਹ।
ਅੱਛਾ, ਤੇ ਆਪਾਂ ਬਹੁਤ ਜ਼ਿਕਰ ਵੀ ਕੀਤਾ, ਆਪਾਂ ਜਿਵੇਂ ਇੰਟਰੋਡਕਸ਼ਨ 'ਚ ਜ਼ਿਕਰ ਕੀਤਾ, ਇਹ ਬਹੁਤ ਛੋਟੀ ਜਿਹੀ ਉਮਰ ਹੈਗੀ, ਤਾਂ ਕਿੰਨੀ ਉਮਰ ਹੈ ਗੁੜੀਆ ਦੀ ਹੁਣ ਆਪਣੀ ਬੇਟੀ ਦੀ?
21 ਸਾਲ ਦੀ ਉਮਰ ਹੀ ਹੈ ਜੀ ਉਹਦੀ ਏਜ ਹਜੇ।
ਅੱਛਾ, ਕਿਵੇਂ ਮਹਿਸੂਸ ਹੁੰਦਾ ਜੀ ਅਮਨਦੀਪ ਜੀ ਵੀ 21 ਸਾਲ ਦੀ ਉਮਰ, ਹਜੇ ਬੱਚਾ ਛੋਟਾ ਹੀ ਆ, ਹਨਾ?
ਉਹਨੇ ਹਾਂਜੀ।
ਤੇ ਜਦ ਜਿਹੜੀ ਉਮਰ ਦੇ ਵਿੱਚ ਬੱਚੇ ਹਜੇ ਆਪਣਾ ਮਤਲਬ ਵੀ ਕਰੀਅਰ ਬਾਰੇ ਜਾਂ ਹਜੇ ਇਹਨਾਂ ਚੀਜ਼ਾਂ ਬਾਰੇ ਸੋਚ ਹੀ ਨਹੀਂ ਰਹੇ ਹੁੰਦੇ, ਹਨਾ?
ਹਾਂਜੀ।
ਉਸ ਉਮਰ ਦੇ ਵਿੱਚ ਐਡਾ ਵੱਡਾ ਮੁਕਾਮ ਹਾਸਲ ਕਰ ਲੈਣਾ, ਕਿਵੇਂ ਮਹਿਸੂਸ ਹੁੰਦਾ ਤੁਹਾਨੂੰ?
ਇੱਕ ਜੀ ਉਹਦਾ ਪਹਿਲਾਂ ਡੈਡੀ ਡਾਕਟਰ ਸੀਗੇ ਜੀ, ਡਾਕਟਰ ਕੁਲਜੀਤ ਸਿੰਘ। ਉਹਨੂੰ ਸੀ ਮੈਂ ਆਪਦੀ ਕੁੜੀ ਨੂੰ ਡਾਕਟਰ ਹੀ ਬਣਾਵਾਂ, ਪਰ ਉਹਦੀ ਰੁਚੀ ਪਹਿਲਾਂ ਤੋਂ ਐ ਸੀ ਕਿ ਮੈਂ ਪੁਲਿਸ 'ਚ ਭਰਤੀ ਹੋਵਾਂ, ਚਾਹੇ ਇੰਡੀਆ 'ਚ, ਹਾਂ, ਚਾਹੇ ਇੰਡੀਆ 'ਚ ਹੋਵਾਂ, ਚਾਹੇ ਬਾਹਰ ਹੋਵਾਂ। ਉਧਰੋਂ ਉਹਦੀ ਵੀ ਇੱਧਰ MBBS ਦੀ ਤਿਆਰੀ ਵੀ ਚੱਲ ਰਹੀ ਸੀ ਕਰਨ ਦੀ, ਪਰ ਉਹਨੇ ਜਦੋਂ ਇੱਧਰ ਟੈਸਟ ਦਿੱਤਾ, ਜਦੋਂ ਉਧਰ ਵੈਕੈਂਸੀ ਹੋਈ, ਕਲੀਅਰ ਹੋਈ, ਜਿਵੇਂ ਆਮਰਾ IAS, PCS ਜਾਂ ਹੋਰ ਵਗੈਰਾ ਸ਼ੁਰੂ ਹੁੰਦੀਆਂ ਨੇ, ਉਹਨੇ ਸਾਨੂੰ ਉਹ ਮੁਕਾਮ ਤੇ ਪੇਪਰ ਦੇ ਦਿੱਤਾ ਜੀ। ਮਿਹਨਤ ਬਹੁਤ ਜ਼ਿਆਦਾ ਕੀਤੀ ਉਹਨੇ ਤੇ ਉਹਦੇ ਵਿੱਚ ਉਹ ਰੈਂਕ ਵਧੀਆ ਹੀ ਆ ਗਈ ਜੀ ਉਹ। ਤੇ ਪੂਰਾ ਵਧੀਆ ਐਮ ਉਹਦਾ ਤਿਆਰ ਕਰ ਲਿਆ ਜੀ ਉਹਨੇ ਆਪਦੀ ਉੱਥੇ RCMP police ਦੇ ਵਿੱਚ ਹੀ, ਕੈਨੇਡਾ ਦੇ ਵਿੱਚ।
ਅਖਬਾਰਾਂ ਤੇ ਜਾਂ ਲੋਕਾਂ ਨੇ ਵਧਾਈਆਂ ਦਿੱਤੀਆਂ ਪਿੰਡ ਚੋਂ ਉਹ ਜਿਹੜਾ ਮਾਣ ਹੁੰਦਾ, ਉਹ ਤੁਹਾਡੇ ਜ਼ਰੀਏ ਜਾਣਨਾ ਚਾਹੁੰਦੇ, ਕਿੱਦਾਂ ਦਾ ਮਹਿਸੂਸ ਕੀਤਾ?
ਹਾਂਜੀ। ਹਾਂਜੀ, ਪੂਰਾ ਵਧੀਆ ਮਹਿਸੂਸ ਹੁੰਦਾ ਜੀ। ਮੈਂ ਤਾਂ ਕਹਿੰਦਾ ਹਰੇਕ ਇਹੋ ਜਿਹੀ ਕੁੜੀ ਹਰੇਕ ਦੇ ਘਰੇ ਹੋਵੇ ਜੀ। ਜਿਹੜੇ ਲੋਕ ਪਹਿਲਾਂ ਸਮਝਦੇ ਵੀ ਕੁੜੀਆਂ ਪੱਥਰ ਨੇ ਜੀ, ਉਹ ਨੇ ਫਲਾਨ, ਇਗਨੋਰ ਕਰਦੇ ਆਪਣੇ ਪਿੰਡਾਂ ਵਾਲੇ ਖਾਸ ਕਰਕੇ ਕਰਦੇ ਆ, ਪਰ ਮੈਨੂੰ ਨਹੀਂ ਲੱਗਦਾ ਹੈ ਵੀ ਕੁੜੀਆਂ ਮੁੰਡਿਆਂ ਨਾਲੋਂ ਵੱਧ ਕਰਦੀਆਂ ਨੇ ਜੀ। ਮਾਂ ਪਿਓ ਦਾ ਤੇ ਉਹ ਵੀ ਵੱਧ ਕਰਦੇ ਨੇ ਮੁੰਡਿਆਂ ਨਾਲੋਂ ਜੀ।
ਜਿਵੇਂ ਤੁਸੀਂ ਬਾਈ ਦੱਸਿਆ ਵੀ ਉਹ MBBS ਆਪ ਚਾਹੁੰਦੇ ਸੀਗੇ।
ਹਾਂਜੀ।
ਬਾਈ ਜੀ ਆਪ ਚਾਹੁੰਦੇ ਸੀ ਵੀ ਬੇਟੀ ਹੈ ਜਿਹੜੀ ਉਹ MBBS ਵਾਲੇ ਪਾਸੇ ਜਾਵੇ, ਮੈਡੀਕਲ ਲਾਈਨ ਵਾਲੇ ਪਾਸੇ ਜਾਵੇ।
ਹਾਂਜੀ।
ਤੇ ਮਾਤਾ ਕੀ ਚਾਹੁੰਦੇ ਸੀ ਉਹਦੇ ਗੁੜੀਆ ਦੇ ਵੀ?
ਮਾਤਾ ਕਹਿੰਦੀ ਉਹਦੀ ਵਧੀਆ ਮੁਕਾਮ ਹਾਸਲ ਕਰੇਗੀ ਜ਼ਿੰਦਗੀ 'ਚ, ਕੁਝ ਬਣ ਕੇ ਦਿਖਾਉਣਾ ਆਪਾਂ।
ਵੀ ਇਹ ਮੈਟਰ ਨਹੀਂ ਕਰਦਾ ਵੀ ਕਿਹੜੇ ਫੀਲਡ।
ਹਾਂ, ਕਿਹੜੇ ਫੀਲਡ 'ਚ ਜਾਣਾ। ਪੜ੍ਹਾਈ ਉਹਦੀ ਬਹੁਤ ਤੇਜ਼ ਸੀਗੀ, ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀਗੀ ਪਹਿਲੇ ਦਿਨ ਹੀ। ਫਿਰ ਉਹਨੇ ਫਿਰ ਪੁਲਿਸ ਵਾਲਾ ਇਹ ਲਾਈਨ ਚੱਲੀ, ਫਿਰ ਉਹਦੇ ਵਿੱਚ ਹੀ ਚਲੇ ਗਈ ਜੀ।
ਅੱਜ ਕਿੰਨਾ ਸਮਾਂ ਹੋ ਗਿਆ ਉਹਨੂੰ ਜੁਆਇਨਿੰਗ ਹੋਈ ਨੂੰ?
ਜੁਆਇਨਿੰਗ ਕਰੀ ਨੂੰ ਹੋ ਗਏ ਮਨ 5-7 ਦਿਨ ਹੀ ਹੋਏ, 5 ਕੁ ਦਿਨ ਹੀ ਹੋਏ ਜੀ। ਹਾਂਜੀ।
ਪਰ ਪੰਜਾਬ ਦੇ ਵਿੱਚ ਪੂਰਾ ਨਾਮ ਗੂੰਜ ਰਿਹਾ ਉਹਦਾ।
ਹਾਂਜੀ ਹਾਂਜੀ, ਪੂਰਾ ਗੂੰਜ ਰਿਹਾ ਜੀ, ਹਾਂਜੀ। ਇਹ ਵੀ ਤੁਹਾਡੀ ਬਦੌਲਤ ਹੀ ਗੂੰਜ ਰਿਹਾ ਜੇ ਤੁਸੀਂ ਆਉਂਦੇ ਹੋ ਜੀ, ਆਉਂਦੇ ਹੋ, ਫਿਰ ਤੁਸੀਂ ਆਏ ਹੋ, ਹੁਣ ਤੁਸੀਂ ਕਰੋਗੇ ਸ਼ੇਅਰ, ਗਾਹਾਂ ਵੱਧ ਹੋਊਗਾ ਜੀ। ਉਹ ਆਪ ਦੇ ਆਪਣੇ ਵੱਧ ਜਾਣਨ ਲੱਗ ਜਾਂਦੇ ਜੀ ਲੋਕ ਵੀ।
ਅੱਛਾ, ਹੋਰ ਪਰਿਵਾਰ ਚ ਕੌਣ ਕੌਣ ਆ, ਜਾਂ ਤੁਹਾਡੇ ਜਾਂ ਉਹ ਤੁਹਾਡੇ ਭਾਈ ਸਾਹਿਬ ਦੇ?
ਉਹਦੇ ਬਸ ਇਕੱਲੀ ਬੇਟੀ ਹੈ ਜੀ ਉਹਨਾਂ ਕੋਲੇ ਤਾਂ।
ਇੱਕੋ ਬੇਟੀ?
ਹਾਂਜੀ, ਇੱਕੋ ਹੀ ਬੇਟੀ ਹੈ ਜੀ।
ਇੱਕੋ ਬੇਟੀ ਨੇ ਅੱਜ ਪੂਰੀ ਦੁਨੀਆ ਤੇ ਨਾਮ
ਪੂਰੀ ਦੁਨੀਆ ਨਾਲ ਰੋਸ਼ਨ ਕਰਤਾ ਜੀ।
ਅੱਛਾ, ਜਿਵੇਂ ਤੁਸੀਂ ਨਾ ਇੱਕ ਜ਼ਿਕਰ ਕੀਤਾ ਸ਼ਸ਼ੀ ਬਾਈ, ਜਿਵੇਂ ਬਾਈ ਕਹਿੰਦਾ ਕਿ ਕੁੜੀਆਂ ਨੂੰ ਪੱਥਰ ਸਮਝਿਆ ਜਾਂਦਾ ਜਾਂ ਇਹ ਕਿਹਾ ਜਾਂਦਾ ਕਿ ਇਹਨਾਂ ਨੂੰ ਬਸ 12 ਪੜ੍ਹਾਓ ਤੇ ਚੁੱਲ੍ਹੇ ਚੌਂਕੇ ਦਾ ਕੰਮ ਸਿਖਾਓ।
ਬਿਲਕੁਲ।
ਪਰ ਇੱਕ ਮਿਸਾਲ ਬਣਦੀਆਂ ਨੇ ਅਜਿਹੀਆਂ ਕੁੜੀਆਂ, ਅਜਿਹੀਆਂ ਧੀਆਂ, ਜਿਹੜੀਆਂ ਕੁਝ ਕਰਕੇ ਦਿਖਾਉਂਦੀਆਂ।
ਹਾਂਜੀ,
ਬਹੁਤ ਸਾਰੀਆਂ ਧੀਆਂ ਦੇ ਹੋਰ ਵੀ ਸੁਪਨੇ ਹੁੰਦੇ ਆ ਜਿਹੜੇ ਉਹ ਮਾਪਿਆਂ ਦੇ ਇਸੇ ਇੱਕ ਕਹਿਣ ਦੇ ਚੱਕਰ 'ਚ ਹੀ ਦਬੇ ਰਹਿ ਜਾਂਦੇ ਆ। ਕਿਤੇ ਨਾ ਕਿਤੇ ਲੱਗਦਾ ਕਿ ਮਾਪਿਆਂ ਦਾ ਸਾਥ ਬਹੁਤ ਜ਼ਰੂਰੀ ਹੈ।
ਮਾਪਿਆਂ ਸਾਥ ਤਾਂ ਪੂਰਾ ਜ਼ਰੂਰੀ ਹੈ ਜੀ। ਕਈ ਤਾਂ ਆਪਾਂ ਅੱਜ ਕੱਲ੍ਹ ਆਪਣੇ ਪਿੰਡਾਂ ਦੇ, ਸ਼ਹਿਰਾਂ ਦੇ ਵੀ ਲਾ ਲਓ, ਕੋਈ ਨਾ ਹੁੰਦਾ ਕਿ 10 12 ਕਰਾ ਲਈ ਜੀ, ਆਪਾਂ ਕਿਹੜਾ ਆਪਦੇ ਕੋਲੇ ਰੱਖਣੀ, ਆਪਾਂ ਵਿਆਹ ਕੇ ਤੋਰ ਹੀ ਦੇਣੀ ਹੈ। ਕਈ ਲੋਕਾਂ ਦੀ ਸੋਚ ਇਹੋ ਜਿਹੀ ਆ, ਪਰ ਆਪਣੀ ਸੋਚ ਇਹੋ ਜਿਹੀ ਹੈ ਨਹੀਂ। ਜੇ ਕੁੜੀ ਨੂੰ ਆਪਾਂ ਪੜ੍ਹਾਵੇਂ ਤਾਂ ਕੁੜੀ ਸਹੁਰੀ ਦੋ ਦੋ ਜਣਿਆਂ ਨੂੰ ਆਪਦਾ ਪਰਿਵਾਰ ਵੀ ਪਾਲਦੇ ਸੀ, ਸਹੁਰਿਆਂ ਦਾ ਪਰਿਵਾਰ ਵੀ ਉੱਧਰ ਸਾਰੇ ਹੋ ਜਾਂਦੇ। ਰਿਸ਼ਤੇ ਨਾਤੇ ਕੁੜੀ ਦੇ ਸਿਰ ਤੋਂ ਹੀ ਤੁਰਦੇ ਆ ਜੀ।
ਬਿਲਕੁਲ, ਤਾਂ ਹੀ ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਜਗ ਜਨਨੀ ਹੈ।
ਹਾਂਜੀ।
ਪੂਰੇ ਜੱਗ ਦੀ ਜਿਹੜੀ ਰਚਨਾ ਇੱਕ ਧੀ ਤੋਂ ਜਾਂ ਇੱਕ ਲੜਕੀ ਤੋਂ ਸ਼ੁਰੂ ਹੁੰਦੀ ਹੈ।
ਅੱਛਾ ਬਈ, ਜਦੋਂ ਆਪਾਂ ਗੱਲ ਰਿਸ਼ਤਿਆਂ ਦੀ ਹੁਣੀ ਕਰੀ ਵੀ ਰਿਸ਼ਤੇ ਹਨਾ, ਜਿਵੇਂ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਵੀ ਆਪਣੇ ਜੇ ਆਪਾਂ ਜ਼ਿਆਦਾਤਰ ਪਰਿਵਾਰਾਂ ਦੇ ਵਿੱਚ ਦੇਖਦੇ ਹਾਂ ਵੀ ਉਹ ਇੱਕੋ ਹੀ ਬੱਚਾ ਲੈਂਦੇ ਆ, ਵੀ ਜੇ ਉਹ ਵੀ ਬੇਟਾ ਹੋ ਗਿਆ ਤਾਂ ਉਸ ਤੋਂ ਬਾਅਦ ਬੱਚਾ ਨਹੀਂ ਲਿਆ ਜਾਂਦਾ।
ਹਾਂਜੀ। ਹਾਂਜੀ।
ਇਹ ਹੁੰਦਾ ਵੀ ਜ਼ਮੀਨਾਂ ਵੀ ਜ਼ਮੀਨ ਵੰਡੀ ਜਾਊ ਜਾਂ ਪੈ ਜਾਣਗੇ ਹਨਾ।
ਹਾਂਜੀ।
ਜਿਵੇਂ ਹੁਣ ਤੁਸੀਂ ਦੋ ਭਾਈ ਸੀਗੇ, ਤਾਂ ਇਹ ਵੀ ਹੁੰਦਾ ਵੀ ਜਦੋਂ ਜ਼ਮੀਨ ਵੰਡੀ ਜਾਂਦੀ ਹੈ ਜਾਂ ਘਰ ਵੰਡੀ ਜਾਂਦੇ ਆ ਤੇ ਚਾਚੇ ਤਾਇਆਂ ਦੇ ਜਾਂ ਮਤਲਬ ਭਰਾਵਾਂ ਦੇ ਆਪਸ ਦੇ ਵਿੱਚ ਬਹੁਤ ਵੱਡੇ ਫਰਕ ਪੈ ਜਾਂਦੇ ਆ।
ਹਾਂਜੀ। ਹਾਂਜੀ।
ਤੁਸੀਂ ਇੱਕ ਆਪਣੀ ਭਤੀਜੀ ਦੀ ਮਤਲਬ ਪ੍ਰਾਪਤੀ ਨੂੰ ਇੰਨਾ ਸੈਲੀਬ੍ਰੇਟ ਕੀਤਾ, ਇੰਨੀ ਖੁਸ਼ੀ ਮਨਾਈ ਹਨਾ, ਇੰਨੇ ਸਾਰੇ ਚੈਨਲਸ ਤੁਹਾਡੇ ਤੱਕ ਆਏ ਹਨਾ, ਤੇ ਇਹ ਚੀਜ਼ ਨੂੰ ਕਿਵੇਂ ਮੈਨੇਜ ਕੀਤਾ ਬਈ ਵੀ ਭਰਾਵਾਂ ਦਾ ਪਿਆਰ ਉਵੇਂ ਬਣਿਆ ਰਹੇ ਤੇ ਬੱਚੇ ਨਾਲ ਵੀ ਪਿਆਰ ਉਵੇਂ?
ਹਾਂਜੀ। ਹਾਂਜੀ। ਸਾਡੇ ਜੀ ਅਸੀਂ ਭਰਾ ਦੋਨੇ ਦੇ ਇਕੱਠੇ ਹੀ ਹੈ ਜੀ, ਅਸੀਂ ਅੱਡ ਹੋਏ ਨਹੀਂ ਜੀ। ਮੇਰੇ ਡੈਡੀ ਸੀਗੇ ਜੀ ਅਮਰ ਸਿੰਘ, ਉਹ ਉਹਨਾਂ ਨੂੰ ਗੁਜ਼ਰਨ ਹੋ ਗਏ 10 ਸਾਲ ਹੋ ਗਏ ਜੀ ਉਹਨਾਂ ਨੂੰ। ਪਰ ਸਾਡੇ ਘਰੇ ਉਹਨਾਂ ਦੀ ਨਾ ਉਹਨਾਂ ਦੇ ਫਰਕ ਸਮਝੇ ਨਾ ਹੀ ਦੋਨੇ ਭਰਾ, 11 ਸਾਲ ਹੋ ਗਏ ਜੀ। ਇਹ ਭਰਾ ਤੇ ਭਰਾ ਦੀ ਦੇਖਿਓ ਬਹੁਤ ਘੱਟ ਹੀ ਇਕੱਠੇ ਰਹਿੰਦੇ ਜੀ। ਅਸੀਂ ਸਾਡੇ 'ਚ ਕੋਈ ਭਰਾਵਾਂ ਦੋਨਾਂ 'ਚ ਕੋਈ ਫਰਕ ਨਹੀਂ, ਇਕੱਠੇ ਹੀ ਹੈ ਜੀ ਹੁਣ ਵੀ।
ਤਾਂ ਹੀ ਮੈਂ ਤੁਹਾਨੂੰ ਇਹ ਸਵਾਲ ਪੁੱਛਿਆ ਵੀ ਕਿਉਂਕਿ ਇਕੱਠੇ ਦੇਖਣ ਨੂੰ ਘੱਟ ਮਿਲਦੇ ਆ।
ਹਾਂਜੀ।
ਇਹ ਬਹੁਤ ਵੱਡੀ ਗੱਲ ਹੈਗੀ ਵੀ ਤੁਸੀਂ ਦੋਨੇ ਭਰਾ ਇਕੱਠੇ ਹੋ।
ਹਾਂਜੀ।
ਜੇ ਇਕੱਠੇ ਹੋ ਤਾਂ ਅੱਜ ਤੁਸੀਂ ਉਹ ਖੁਸ਼ੀ ਨੂੰ ਵੀ ਇਕੱਠੇ ਮਨਾ ਰਹੇ ਹੋ ਜਾਂ ਇਕੱਠੇ ਸੈਲੀਬ੍ਰੇਟ ਕਰ ਰਹੇ ਹੋ, ਸਾਰੇ ਪਰਿਵਾਰ ਦੇ ਵਿੱਚ ਚਾਅ ਗਾ।
ਹਾਂਜੀ, ਹਾਂਜੀ। ਹਾਂਜੀ।
ਹਨਾ, ਜਦੋਂ ਦੁਨੀਆਦਾਰੀ ਨੂੰ ਮਤਲਬ ਦੇਖਦੇ ਹੋ ਲੋਕ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਹਨਾ ਭਰਾਵਾਂ ਦੇ ਵਿੱਚ, ਫਰਕ ਪਾਉਣ ਲਈ ਵੀ ਇੱਧਰ ਦੀਆਂ ਗੱਲਾਂ ਉੱਧਰ ਵੀ ਹੁੰਦੀਆਂ।
ਹਾਂਜੀ। ਹਾਂਜੀ।
ਉਹਨਾਂ ਚੀਜ਼ਾਂ ਨੂੰ ਫਿਰ ਕਿਵੇਂ ਟੈਕਲ ਕਰਦੇ ਸੀ, ਕਿਵੇਂ?
ਨਹੀਂ, ਉਹ ਜਿਹੜੀ ਸਾਡੇ ਮੇਰੀ ਘਰ ਵਾਲੀ ਵੀ ਸੀਗੀ ਜੀ, ਉਹ ਡਾਕਟਰ ਸਾਹਿਬ ਦੀ ਘਰ ਵਾਲੀ, ਕੋਈ ਉਹਨਾਂ ਨੇ ਫਰਕ ਕੀਤੇ ਨਹੀਂ ਹੈਗੇ ਮੁੰਡੇ ਕੁੜੀ 'ਚ, ਅਸੀਂ ਫਰਕ ਸਮਝੇ ਹੀ ਨਹੀਂ ਜੀ। ਤੇ ਨਾ ਉਹਨਾਂ ਨੇ ਕਦੇ ਆਪਸ 'ਚ ਕੋਈ ਬਹਿਸ ਹੋਈ, ਨਾ ਕਦੇ ਲੜਾਈ, ਨਾ ਝਗੜਾ ਸਾਡੇ ਹੋਏ ਨਹੀਂ ਤਕਰੀਬਨ ਪਰਿਵਾਰ ਦੇ ਵਿੱਚ ਕਦੇ ਵੀ।
ਹਾਂ, ਨਹੀਂ, ਅਕਸਰ ਇਹ ਕਹਿ ਦਿੰਦੇ ਆ ਨਾ ਵੀ ਜਦੋਂ ਦੂਜੇ ਘਰ ਵਾਲੀਆਂ ਮਤਲਬ ਬਗਾਨੀਆਂ ਘਰ ਦੇ ਵਿੱਚ ਆ ਜਾਂਦੀਆਂ, ਘਰਾਂ ਦਾ ਫਰਕ ਪੈ ਜਾਂਦਾ ਹਨਾ।
ਹਾਂਜੀ। ਹਾਂਜੀ, ਪਰ ਸਾਡੇ 'ਚ ਨਹੀਂ ਫਰਕ ਪਿਆ ਜੀ ਕੋਈ।
ਪਰਮਜੀਤ ਬਾਈ, ਹੁੰਦਾ ਇਸ ਦਾ ਕਿਵੇਂ?
ਅਕਸਰ ਸੁਣਨ ਚ ਤਾਂ ਬਾਈ ਇਹੀ ਆਇਆਗਾ ਕਿ ਬਗਾਨੀਆਂ ਜਦੋਂ ਆ ਜਾਣ ਨਾ ਉਦੋਂ ਅਸਲ ਚ ਇੱਕ ਤੇ ਨਾ ਸ਼ਬਦਾਂ ਚ ਬੜਾ ਬਈ ਲੱਗਦਾ। ਆਪਾਂ ਚਲੋ ਪ੍ਰਭ ਬਾਰੇ ਗੱਲ ਕਰਨੀ ਸੀ, ਗੱਲ ਇਹ ਵਿੱਚ ਆ ਗਈ ਹੈ ਨਾ।
ਹਾਂਜੀ।
ਜਦੋਂ ਅਸੀਂ ਸ਼ੁਰੂਆਤ ਚ ਹੀ ਸ਼ਬਦ ਹੀ ਵਰਤ ਲਏ ਬਗਾਨੀਆਂ ਜਦੋਂ ਆ ਗਈਆਂ, ਤਾਂ ਫਿਰ ਹੋਊਗਾ ਇਹ।
ਹਾਂ,
ਜਿਹੜੇ ਪਰਿਵਾਰ ਬਾਈ ਵਾਂਗੂ ਕਹਿੰਦੇ ਆ ਕਿ ਸਾਡੀਆਂ, ਉੱਥੇ ਨਹੀਂ ਫਰਕ ਪੈਂਦਾ। ਕਿਉਂ ਬਾਈ ਜੀ?
ਹਾਂਜੀ, ਹਾਂਜੀ।
ਅੱਛਾ, ਆਪਾਂ ਪ੍ਰਭ ਬਾਰੇ ਗੱਲ ਕਰਦੇ ਸੀ।
ਵਾਪਸ ਆਉਂਦੇ ਆ।
ਮੈਂ ਚਾਹੁੰਦਾ ਨਾ ਤੁਸੀਂ ਪ੍ਰਭ ਦੀਆਂ ਕੁਝ ਬਚਪਨ ਵਾਲੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰੋ ਤਾਂ ਕਿ ਆਪਾਂ ਹੋਰ ਧੀਆਂ ਨੂੰ ਵੀ ਇਹ ਉਹ ਕਰ ਸਕੀਏ, ਇਨਸਪਾਇਰ ਕਰ ਸਕੀਏ। ਬਚਪਨ 'ਚ ਕਿੱਦਾਂ ਖੇਡਣ ਬਾਰੇ ਜਾਂ ਉਹਦਾ ਕਿੱਦਾਂ ਦੀ ਰੁਚੀ ਰਹਿੰਦੀ ਸੀ?
ਬਚਪਨ ਵੇਲੇ ਜਿਵੇਂ ਜਵਾਨ ਬੱਚੇ ਖੇਡਦੇ ਖੇਡਦੇ ਰਹਿੰਦੇ ਸੀਗੇ ਜੀ, ਵਧੀਆ ਵਧੀਆ। ਮੇਰਾ ਮੁੰਡਾ ਵੀ ਸੀਗੇ, ਦੋਨੇ ਭੈਣ ਭਰਾ ਇਕੱਠੇ ਹੀ ਖੇਡਦੇ ਹੁੰਦੇ ਸੀਗੇ, ਰੋਂਦੇ ਨੇ, ਫੋਟੋ ਵੀ ਇਕੱਠੀਆਂ ਉਹਨਾਂ ਨੇ ਖਿੱਚ ਖਿੱਚ ਕੇ ਰੱਖੀਆਂ ਹੋਈਆਂ ਸੀ। ਇਹ ਦੇਖੋ ਨਾ ਕਿ ਛੋਟੇ ਛੋਟੇ ਐਂ ਕਰਦੇ ਹੁੰਦੇ ਸੀਗੇ। ਜੋ ਜਾਣਾ ਪਰ ਉਹਨੇ ਪੜ੍ਹਾਈ ਕੰਨੀ ਜ਼ਿਆਦਾ ਧਿਆਨ ਹੁੰਦਾ ਸੀ, ਉਹਨੇ ਸਕੂਲ ਤੋਂ ਆਉਣਾ ਜੀ, ਉਹਨੇ ਪਹਿਲਾਂ ਆਪਦਾ ਸਕੂਲ ਦਾ ਕੰਮ ਕਰਨਾ ਜੀ ਉਹਨੇ ਆ ਕੇ।
ਗੁੱਡੀਆਂ ਪਟੋਲਿਆਂ ਨਾਲ ਖੇਡਦੀ ਰਹੀ ਹੈ ਜਾਂ ਬਚਪਨ 'ਚ ਪਿਸਤੌਲ ਹੀ ਮੰਗਦੀ ਸੀ?
ਹਾਂ। ਨਾ, ਨਹੀਂ, ਉਹ ਪਿਸਤੌਲ ਨਹੀਂ ਮੰਗਿਆ, ਬਸ ਆ ਖੇਡਣੀ ਜਿਵੇਂ ਜਵਾਕ ਖੇਡਦੇ ਨੇ ਉਵੇਂ ਹੀ ਖੇਡਦੇ ਹੁੰਦੇ ਸੀ।
ਅੱਛਾ, ਜਿਹੜੀ ਤੁਸੀਂ ਪੜ੍ਹਾਈ ਦੱਸੀ ਵੀ 7ਵੀਂ ਤੱਕ ਕਿਹੜੇ ਸਕੂਲ ਦੇ ਵਿੱਚ ਪੜ੍ਹੀ ਜੀ Bhadaur ਬੇਟੀ ਆਪਣੀ?
ਆਪਣੇ ਪਹਿਲਾਂ ਤਾਂ ਉਹ ਬਠਿੰਡੇ ਲਾਗੇ ਲਾਤੇ ਸੀ, ਪੜ੍ਹਦਾ ਸੀ।
ਅੱਛਾ।
ਉਹ ਸੰਤ ਜ਼ੇਵੀਅਰ ਸਕੂਲ ਦੇ ਵਿੱਚ ਹੀ।
ਅੱਛਾ, ਮਤਲਬ 7ਵੀਂ ਤੱਕ ਦੀ ਪੜ੍ਹਾਈ ਜਿਹੜੀ ਬੱਚੇ ਦੀ ਉੱਥੇ ਹੋਈ?
ਹਾਂਜੀ, ਉੱਥੇ ਕੀਤੀ ਹੈ ਜੀ।
ਠੀਕ ਹੈ, ਤੇ ਅਗਲੀ ਪੜ੍ਹਾਈ ਲਈ ਉਹ
ਉਹ ਕੈਨੇਡਾ ਚਲੇ ਗਏ।
ਠੀਕ।
ਅੱਛਾ, ਉਧਰ ਜਾ ਕੇ ਇਹ ਮੁਕਾਮ ਹਾਸਲ ਕਰਨਾ।
ਹਾਂਜੀ।
ਹੁਣ ਉਹਦੇ ਫਾਦਰ ਮਦਰ ਤਾਂ ਚਲੋ ਉਧਰ ਨਾਲ ਸੀਗੇ।
ਹਾਂਜੀ।
ਤੁਹਾਡੇ ਨਾਲ ਗੱਲਾਂ ਤਾਂ ਸ਼ੇਅਰ ਹੁੰਦੀਆਂ ਹੀ ਹੋਣਗੀਆਂ ਵੀ ਕਿੰਨਾ ਕੁ ਆਸਾਨ ਸੀ ਜਾਂ ਮੁਸ਼ਕਲ ਸੀ ਉਹ?
ਹਾਂਜੀ। ਜਦੋਂ ਬੰਦਾ ਨਵਾਂ ਨਵਾਂ ਕੈਨੇਡਾ ਜਾਵੇ ਜੀ, ਮੁਸ਼ਕਲ ਬਹੁਤ ਜ਼ਿਆਦਾ ਹੁੰਦੇ। ਮੇਰਾ ਭਰਾ ਦੱਸਦੇ ਹੀ ਹੁੰਦੇ ਸੀ ਦੋਨੇ ਜਣੇ, ਜਿਹੜੇ ਕਿ ਉੱਥੇ ਜਾ ਕੇ ਸੈਟਲ ਹੋਣਾ ਬਹੁਤ ਜ਼ਿਆਦਾ ਜਾਣੀ ਕਿ ਔਖਾ ਹੈ। ਆਪਾਂ ਇੰਨੀ ਜਲਦੀ ਹੁਣ ਆਪਾਂ ਕਈ ਹੁਣ ਮੁੰਡੇ ਤੋਰ ਦਿੰਦੇ ਆ, ਸਾਰੇ ਜਾਂਦੇ ਆ, ਇੱਕਦਮ ਨਹੀਂ ਹੈਗਾ ਜੀ, ਜਾ ਕੇ ਤਾਂ ਬੰਦਾ ਸੈਟਲਮੈਂਟ ਹੋ ਜਾਊਗਾ, ਬਹੁਤ ਜ਼ਿਆਦਾ ਔਖਾ, ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ।
ਬਿਲਕੁਲ, ਤੇ ਬੱਚੇ ਦੀ ਸਟੱਡੀ ਦੇ ਨਾਲ ਵੀ ਉਹਨੂੰ ਮਿਹਨਤ ਹੋਰ ਵੀ
ਹਾਂਜੀ, ਉਹ ਸਟੱਡੀ ਨਹੀਂ ਉਹਦੀ ਰੁਕਣ ਦਿੱਤੀ ਜਮੀ ਉਹਨਾਂ ਨੇ। ਉਹਦੀ ਘਰ ਵਾਲੀ ਤੇ ਮੇਰੇ ਭਰਾ ਨੇ ਉਹਦੀ ਸਟੱਡੀ 'ਚ ਨਹੀਂ ਫਰਕ ਪੈਂਦਾ ਕਿ ਪੈਸੇ ਕੰਨੀ ਨਹੀਂ ਕੋਈ ਕਮੀ ਰੱਖਣ ਦੀ, ਜਿਵੇਂ ਮਰਜ਼ੀ ਹੀਲਾ ਵਸੀਲਾ ਕਰ ਕੁੜੀ ਨੂੰ ਮੁਕਾਮ ਤੱਕ ਪਹੁੰਚਾਇਆ ਜੀ ਉਹਨਾਂ ਨੇ ਆਪ। ਉਹਨਾਂ ਨੇ ਐਂ ਦੇਖਿਆ ਸਾਨੂੰ ਕੰਮ ਨਹੀਂ ਮਿਲਦਾ ਹੈਗਾ, ਪਰ ਉਹਨੇ ਕੁੜੀ ਦੀ ਪੜ੍ਹਾਈ ਦਾ ਰੈਗੂਲਰ ਰੱਖੀ ਇੱਥੋਂ ਜਾ ਕੇ ਵੀ ਉੱਥੇ।
ਬਿਲਕੁਲ। ਅੱਛਾ, ਤੁਸੀਂ ਵੱਡੇ ਹੋ ਜਾਂ ਤੁਹਾਡੇ ਭਾਈ ਸਾਹਿਬ ਵੱਡੇ?
ਮੈਂ ਵੱਡਾ ਜੀ।
ਤੁਸੀਂ ਵੱਡੇ ਹੋ, ਬੱਚਿਆਂ ਦੇ ਤਾਏ ਜੀ, ਪ੍ਰਭ ਦੇ ਤਾਇਆ ਜੀ?
ਹਾਂ, ਤਾਇਆ ਜੀ ਮੈਂ।
ਠੀਕ ਹੈ। ਅੱਛਾ, ਹੁਣ ਤੁਸੀਂ ਅੱਗੇ ਆਪਣੇ ਬੇਟੇ ਬਾਰੇ ਕੀ ਸੋਚਿਆ ਬਾਈ?
ਬਾ ਬੇਟਾ ਕਰਾ ਕੇ ਦੇਖਦੇ ਜੀ, ਉਹਨੂੰ ਦੇਖਦਾ ਜਾਂ ਬਾਹਰ ਭੇਜ ਦਾਂਗੇ ਜਾਂ ਫਿਰ ਇੱਥੇ ਹੀ ਕੋਈ ਨਾ ਕੋਈ ਕੰਮ ਕਰਕੇ ਸ਼ੁਰੂ ਕਰਕੇ ਦੇ ਦਾਂਗੇ।
ਠੀਕ ਹੈ। ਅੱਛਾ ਬਾਈ, ਤੁਸੀਂ ਉਹ ਗੱਲ ਨੂੰ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਤੁਸੀਂ ਭਾਈਆਂ ਦੇ ਭਰਾਵਾਂ ਦੀ ਗੱਲ ਜ਼ਿਕਰ ਕੀਤਾ ਰਿਸ਼ਤਿਆਂ ਦੀ, ਦੂਜੇ ਪਾਸੇ ਜੇ ਬੱਚੀ ਨੂੰ ਲੈ ਕੇ ਆਪਾਂ ਜੇ ਜ਼ਿਕਰ ਕਰੀਏ ਤਾਂ ਦੇਖੋ ਤੁਸੀਂ ਬਾਈ ਹੋਰੀ ਜਿਵੇਂ ਕਹਿੰਦੇ ਕਿ ਸਾਡੇ ਕੋਲੇ ਇੱਥੇ ਹੀ ਰਹਿੰਦੀ ਹੁੰਦੀ ਸੀ, ਰੋਂਦੀ ਦੀਆਂ ਤੱਕ ਦੀਆਂ ਫੋਟੋਆਂ ਨੇ, ਪਰ ਜਿਹੜਾ ਤਾਇਆ ਨਾਲ ਮੋਹ ਆ ਉਹ ਜ਼ਿਆਦਾ ਗੂੜਾ ਨਹੀਂ ਲੱਗ ਰਿਹਾ?
ਬਿਲਕੁਲ।
ਹਾਂਜੀ।
ਇਹ ਮਤਲਬ ਜਿਵੇਂ ਬੱਚੇ ਨਾਲ ਕੀ ਹੁੰਦਾ ਵੀ ਜਦੋਂ ਘਰ ਦੇ ਵਿੱਚ ਛੋਟੇ ਛੋਟੇ ਬੱਚੇ ਆਪਦੇ ਹੱਥੀਂ ਪਲੇ ਹੋਣ, ਤਾਂ ਮਤਲਬ ਜਿਵੇਂ ਤਾਇਆ ਜੀ ਨਾਲ ਮੋਹ ਪਿਆ ਗਾ, ਤੇ ਉਹ ਕਿਵੇਂ ਤੁਹਾਡੇ ਨਾਲ ਬਚਪਨ ਦੀਆਂ ਯਾਦਾਂ ਵੀ ਹੋਣਗੀਆਂ ਛੋਟੀਆਂ?
ਹਾਂਜੀ, ਉਹ ਬੈ ਸੀਗੇ ਜੀ, ਮੇਰਾ ਡੈਡੀ ਜ਼ਿਆਦਾ ਜਿਉਂਦੇ ਸੀਗੇ ਜੀ, ਉਹਨਾਂ ਨੇ ਕਦੇ ਉਹਨੂੰ ਉਹਦਾ ਨੂਰ ਰੱਖਿਆ ਸੀ, ਉਹਨੂੰ ਕਦੇ ਨੂਰ ਹੀ ਨਹੀਂ ਕਿਹਾ ਸੀ, ਕਹਿੰਦਾ ਉਹਨੂੰ ਨੂਰਾ ਪੁੱਤੀ ਕਹਿ ਕੇ ਬੁਲਾਉਂਦੇ ਹੁੰਦੇ ਸੀ ਹਮੇਸ਼ਾ।
ਠੀਕ ਹੈ।
ਬਾਅਦ ਨੂੰ ਕਦੇ ਨੂਰ ਤਾਂ ਕਿਸੇ ਨੇ ਹਾਂ, ਕਦੇ ਨੂਰ ਤਾਂ ਕਹੇ ਹੀ ਨਹੀਂ ਜੀ, ਉਹਨੂੰ ਨੂਰਾ ਪੁੱਤੀ ਕਹਿ ਕੇ ਬੁਲਾਉਂਦੇ ਸੀਗੇ।
ਖਾਧੀ ਆ ਤੁਹਾਡੇ ਤੋਂ?
ਹੁਣ ਵੀ ਉਹਨੂੰ ਨੂਰਾ ਪੁੱਤ ਕਹਿ ਕੇ ਹੀ ਬੁਲਾਉਂਦੇ ਆ ਜੀ ਤਾਂ।
ਝਿੜਕ ਝੁੜਕ ਦਿੰਦੇ ਸੀ ਅਮਨਦੀਪ ਬਾਈ?
ਨਹੀਂ, ਮੈਂ ਨਹੀਂ ਝਿੜਕਿਆ ਜੀ ਕਦੇ ਉਹਨੂੰ।
ਅੱਛਾ।
ਮੇਰੇ ਨਾਲ ਤਾਂ ਬੜਾ ਪਿਆਰ ਕਰਦੀ ਸੀ ਜੀ ਸਾਰਿਆਂ ਨੂੰ।
ਕੁੱਟ ਖਾਧੀ ਹੈ ਫਿਰ ਵਿਚਾਰੀ ਨੇ ਵੱਧ?
ਵੱਧ ਉਹਦੀ ਮੰਮੀ ਉਹ ਖਿੱਚ ਕੇ ਰੱਖਦੀ ਹੁੰਦੀ ਸੀ ਜੀ, ਫੇਰ ਹੀ ਪੜ੍ਹਾਈ ਕੀਤੀ ਜੀ ਉਹਨੇ।
ਅੱਛਾ, ਠੀਕ ਹੈ।
ਹਾਂਜੀ।
ਮੰਮੀ ਨੇ ਮਤਲਬ ਕੁੱਟ-ਕੁੱਟ ਕੇ ਪੜ੍ਹਾਈ ਹੈ।
ਹਾਂਜੀ।
ਸਭ ਤੋਂ ਵੱਧ ਲਾਡ ਕਿਹਦਾ ਨਾਲ ਸੀ?
ਲਾਡ ਤਾਂ ਉਹਦੇ ਡੈਡੀ ਨਾਲ ਹੀ ਸੀਗੇ, ਜਾਂ ਮੇਰੇ ਦਾਦਾ ਜੀ ਨਾਲ ਬਹੁਤ ਪਿਆਰ ਕਰਦੀ ਸੀ। ਹਾਂਜੀ, ਜਾਂ ਦਾਦੀ ਨਾਲ ਬਹੁਤ ਜ਼ਿਆਦਾ ਪਿਆਰ ਕਰਦੀ ਸੀ।
ਠੀਕ ਹੈ। ਅੱਛਾ, ਹੁਣ ਫਿਰ ਕਦੋਂ ਇੰਡੀਆ ਭੈਣ ਹੋਰਾਂ ਨੇ ਗੇੜਾ ਮਾਰਨਾ, ਪ੍ਰਭ ਹੋਰਾਂ ਨੇ?
ਉਹ ਦੇਖੋ ਹਜੇ ਤਾਂ ਸ਼ਾਇਦ 5-6 ਮਹੀਨਿਆਂ ਨੂੰ ਆਉਣ ਉਹ।
ਠੀਕ ਹੈ।
ਹਾਂਜੀ।
ਪੂਰਾ ਜਸ਼ਨ ਇਸੇ ਵਿਹੜੇ 'ਚ ਟੈਂਟ ਲੱਗਣਾ।
ਹਾਂਜੀ, ਹਾਂ, ਲੱਗੂਗਾ ਜੀ।
ਜੀ। ਅੱਛਾ ਬਾਈ, ਕੋਈ ਅਜਿਹੀ ਗੱਲ ਤੁਹਾਡੇ ਯਾਦ ਹੋਵੇ ਜਿਹਦੇ ਨਾਲ ਨੂਰ ਨੇ ਕਦੇ, ਜਾਂ ਤੁਸੀਂ ਨੂਰ ਕਿਹਾ, ਮੇਰੇ ਨੂਰ ਧਿਆਨ ਚ ਆ ਗਿਆ, ਜਿੱਦਾਂ ਪ੍ਰਭ ਨੇ ਕੋਈ ਫੀਲ ਕੀਤਾ ਹੋਵੇ ਵੀ ਮੈਂ ਅੱਜ ਰੋ ਰਹੀ ਹਾਂ ਜਾਂ ਉਦਾਸ ਫੀਲ ਕੀਤਾ ਹੋਵੇ?
ਨਹੀਂ, ਇੱਕ ਵਾਰੀ ਦੱਸਦੇ, ਮੇਰੀ ਮੰਮੀ ਤੇ ਨੂਰ ਇਕੱਠੇ ਸੀਗੇ ਰਸੋਈ ਦੇ ਵਿੱਚ, ਕਹਿੰਦੇ ਮੰਮੀ ਮੈਂ ਮੈਗੀ ਬਣਾਉਣੀ ਹੈ।
ਅੱਛਾ।
ਉਹ ਮੈਗੀ ਬਣਾਉਣ ਲੱਗ ਗਈ, ਉਹਨੂੰ ਹਿਸਾਬ ਇੰਨਾ ਹੈ ਸੀ, ਉਹ ਮੈਗੀ ਗਈ ਮੱਚ। ਕਹਿੰਦੀ ਮੰਮੀ ਆਉਣ ਵਾਲੀ, ਉਹਨੇ ਫਟਾਫਟ ਜਾ ਕੇ ਬਾਹਰ ਵਿਹੜੇ 'ਚ ਜਾ ਕੇ ਸਾਫ਼ ਕਰਕੇ ਸਾਰਾ ਕੁਝ ਰੱਖਤਾ।
ਟਿਕਾਣੇ ਲਾਤਾ।
ਟਿਕਾਣੇ ਲਾਤਾ ਕਿ ਮੈਂ ਬਣਾਈ ਹੋਈ ਨਹੀਂ ਹੈਗੀ।
ਠੀਕ ਆ ਵੀ ਮਾਤਾ ਨੂੰ ਪਤਾ ਨਹੀਂ ਲੱਗਣ ਦਿੱਤਾ।
ਹਾਂ, ਜਦੋਂ ਕਦੇ ਪੜਾਉਣਾ ਜਾਂ ਕਦੇ ਉਹਨੂੰ ਘੂਰ ਦਿੰਦੀ ਹੁੰਦੀ ਸੀਗੀ ਉਹਦੀ ਮੰਮੀ, ਉਹਨੇ ਦੇਖਣਾ ਵੀ ਮੇਰੀ ਦਾਦੀ ਨੂੰ ਕਿਆ ਕਰਨਾ, ਦਾਦੀ ਨੂੰ ਅੱਖਾਂ 'ਚ ਸਮਝਾ ਦਿਆ ਕਰਨਾ ਕਿ ਦਾਦੀ ਪਾਸੇ ਨੀ ਜਾਣਾ, ਇੱਥੇ ਹੀ ਬੈਠੀ ਰਹੇ, ਕਿਤੇ ਨਾ ਮੈਨੂੰ ਇਹ ਝਿੜਕੂ।
ਦਾਦੀ ਦੀ ਸਪੋਰਟ ਬਾਹਲੀ ਲੈਂਦੇ ਸੀ।
ਹਾਂਜੀ, ਹਾਂਜੀ।
ਜੇ ਦਾਦੀ ਜੀ ਬੈਠੀ ਆ ਤਾਂ ਫਿਰ ਮਾਤਾ ਜੀ ਤੇ ਹੁਣ ਰੋਹਬ ਆ।
ਹਾਂ, ਕਿ ਹੁਣ ਕੋਲੇ ਬੈਠੀ ਹੈ ਕਿ ਮੈਨੂੰ ਫੇਰ ਨਹੀਂ ਕੁਛ, ਤੁਹਾਡੇ ਕੋਲ ਬੈਠੇ ਨਹੀਂ ਕੁਛ ਕਹਿ ਸਕਦੀ ਹੈਗੀ।
ਹਾਂ, ਅੱਛਾ, ਬਾਜ਼ਾਰ 'ਚ ਫਿਰ ਗੇੜੇ ਤੁਹਾਡੇ ਵੱਧ ਲਵਾਉਂਦੇ ਸੀ ਕਿ?
ਬਾਜ਼ਾਰ 'ਚ ਤਾਂ ਮੇਰਾ ਡੈਡੀ ਵੀ ਲੈ ਜਾਂਦਾ ਸੀ, ਮੰਮੀ ਵੀ ਲੈ ਜਾਂਦੀ ਸੀ, ਉਹਦੀ ਮੰਮੀ ਵੀ ਲੈ ਜਾਂਦੀ ਸੀ।
ਅੱਛਾ ਬਈ, ਜੇ ਪੜ੍ਹਾਈ ਦੀ ਗੱਲ ਕਰੀਏ ਤਾਂ ਆਪਾਂ ਤੁਸੀਂ ਕਿਵੇਂ ਦੇਖਦੇ ਹੋ ਕਿ ਅੱਜ ਦੇ ਬੱਚਿਆਂ ਦੀ ਪੜ੍ਹਾਈ ਨੂੰ, ਜੇ ਆਪਣੇ ਇੰਡੀਆ ਦੀ ਗੱਲ ਕਰੀਏ?
ਇੰਡੀਆ ਦੀ ਪੜ੍ਹਾਈ ਤਾਂ ਬਹੁਤ ਹਾਰਡ ਆ ਜੀ, ਦੇਖਿਆ ਜਾਵੇ ਤਾਂ। ਕੰਪੀਟੀਸ਼ਨ ਦਾ ਜ਼ਮਾਨਾ, ਜੇ ਬੱਚੇ ਵੱਧ ਮਿਹਨਤ ਕਰਨਗੇ ਤੇ ਫੇਰ ਹੀ ਸਫਲ ਹੋ ਸਕਦੇ ਆ ਗਾਹਾਂ, ਉਦੋਂ ਬਿਨਾਂ ਨਹੀਂ ਹੋ ਸਕਦੇ। ਜੇ ਹੁਣ ਆਪਾਂ ਕਹੀਏ ਵੀ 10ਵੀਂ 12ਵੀਂ ਕਰਕੇ ਤਾਂ ਕੁਛ ਜਵਾਕ ਦਾ ਬਣਨਾ ਨਹੀਂ, ਜੇ ਪੂਰਾ ਕੋਰਸ ਕਰਨੀ, ਧਿਆਨ ਦੇਣਾ ਹੋਰ ਕਰਨ, ਜਾਂ ਹੁਣ ਆਈਲੈਟਸ ਦੇ ਮਗਰ ਹੀ ਪੈ ਗਏ ਸੀਗੇ, ਹੁਣ PCS ਜਾਂ IPS ਜਿਹੜੇ ਦੂਜੇ ਹੋਰ ਵੱਡੇ ਉਹ ਮੁਕਾਮ ਕਰਨ, ਬੱਚੇ ਕਾਮਯਾਬ ਹੋ ਸਕਦੇ ਆ।
ਅੱਛਾ ਅਮਨਦੀਪ ਬਾਈ, ਜਦੋਂ ਹੁਣ ਆਪਾਂ ਸਮਾਜ ਦੀ ਗੱਲ ਕਰਦੇ ਹਾਂ ਤੇ ਆਪਾਂ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਜਾਂ ਆਪਾਂ ਆਮ ਸੱਥਾਂ ਦੇ ਵਿੱਚ ਗੱਲਾਂ ਹੁੰਦੀਆਂ ਸੁਣਦੇ ਹਾਂ ਵੀ ਜਿਹੜਾ ਬੱਚਿਆਂ ਨੂੰ ਵੀ ਬਾਹਰ ਨਾ ਭੇਜੋ ਜੀ, ਬਾਹਰ ਦੀ ਜਗ੍ਹਾ ਤੇ ਉਹਨੂੰ ਇੱਥੇ ਹੀ ਕੋਈ ਨਾ ਕੋਈ ਕੰਮ ਕਰਕੇ ਦਿਓ, ਹਨਾ? ਇਹ ਚੀਜ਼ਾਂ ਨੂੰ ਕਿਵੇਂ ਲੈਂਦੇ ਹੋ ਤੁਸੀਂ, ਕਿਵੇਂ ਸੋਚਦੇ ਹੋ?
ਉਹ ਦੇਖਿਆ ਜਾਵੇ ਵੀ ਬਾਹਰ ਜਾ ਕੇ ਜੇ ਹੁਣ ਅੱਜ ਕੱਲ੍ਹ ਜੇ ਖਰਚਾ ਦੇਖਿਆ 32-33 ਲੱਖ ਰੁਪਏ ਬੱਚੇ ਨੂੰ ਭੇਜਣ ਦਾ ਖਰਚਾ, ਇੱਕ ਵਾਰੀ ਕੈਨੇਡਾ ਜਾਂ ਅਮਰੀਕਾ ਭੇਜਣਾ ਇੰਨਾ ਖਰਚਾ ਆ ਜਾਂਦਾ। ਜੇ ਉਹਨਾਂ ਜਾ ਕੇ ਆਪਾਂ ਕਹਾਂਗੇ ਕਿ ਸਾਨੂੰ ਪੈਸੇ ਭੇਜ, ਉਹ ਕਹੂਗਾ ਤੁਸੀਂ ਪੈਸੇ ਮੈਨੂੰ ਭੇਜੋ। ਉਹਦੇ ਅੱਜ ਕੱਲ੍ਹ ਹਾਲਾਤ ਇਹ ਨੇ ਜੀ ਬਾਹਰਲੇ ਕੰਟਰੀਆਂ ਦੇ ਵਿੱਚ। ਜਿਹੜਾ ਸੈੱਟ ਹੋ ਗਿਆ ਤਾਂ ਪਹਿਲਾਂ ਸੈੱਟ ਹੋ ਗਿਆ, ਹੁਣ ਤਾਂ ਸੈੱਟ ਹੋਣਾ ਬਹੁਤ ਮੁਸ਼ਕਲ ਹੈ ਜੀ ਉੱਥੇ। ਉਹ ਵਧੀਆ ਕਿ ਇੱਧਰ ਹੀ ਆਪਾਂ ਕਾਰੋਬਾਰ ਚਲਾ ਕੇ ਆਪਦੇ ਬੱਚੇ ਨੂੰ ਕੋਈ ਸੈਟਲਮੈਂਟ ਕਰ ਦਈਏ ਤਾਂ ਉਹਦੇ ਵਰਗੀ ਤਾਂ ਰੀਸ ਨਹੀਂ ਕੋਈ।
ਤੇ ਬਈ ਇਹ ਵੀ ਕਿਹਾ ਜਾਂਦਾ ਹੁੰਦਾ ਵੀ ਆਪਦੇ ਤਾਂ ਭਾਈ ਇਹਨਾਂ ਦੇ ਜਾ ਵੜੇ ਆ ਤੇ ਹੁਣ ਜਦੋਂ ਅਸੀਂ ਟਰਾਈ ਕਰਦੇ ਆ ਉਦੋਂ ਸਾਨੂੰ ਕਹਿੰਦੇ ਆ ਵੀ ਨਾ ਜਾਓ। ਫਿਰ ਜਦੋਂ ਇਹੋ ਜਿਹੀਆਂ ਚੀਜ਼ਾਂ ਨੂੰ ਕਿਵੇਂ?
ਨਹੀਂ, ਉਹ ਆਇਆ ਮੇਰਾ ਹੁਣ ਭਰਾ ਆਪਦਾ ਸਕਾ ਭਰਾ ਹੀ ਬਾਹਰ ਗਿਆ ਵਾ ਜੀ। ਉਹ ਇੱਕ ਦੋ ਵਾਰੀ ਟਰਾਈ ਮਾਰ ਕੇ ਵੀ ਦੇਖੀ, ਜੋ ਨਹੀਂ ਲੱਗਾ ਮੁੰਡੇ ਦਾ ਵੀਜ਼ਾ, ਕਹਿੰਦਾ ਜਾਂ ਕੋਈ ਨਾ, ਕਹਿੰਦਾ ਤੁਸੀਂ ਇੱਥੇ ਸੈਟਲਮੈਂਟ ਕਰੋ, ਕਹਿੰਦਾ ਜੇ ਕੋਈ ਲੋਟ ਲੱਗਦਾ ਆਪਾਂ ਸੱਦ ਲਾਂਗੇ। ਕਹਿੰਦਾ 33-35 ਲੱਖ ਰੁਪਏ ਲਾ ਕੇ ਕਹਿੰਦਾ ਆ ਕੇ ਕਹਿੰਦਾ ਬਹੁਤ ਔਖਾ, ਤੇ ਹੁਣ ਜੇ 32-33 ਲੱਖ ਦਾ ਵਿਆਜ ਹੀ ਬਹੁਤ ਜ਼ਿਆਦਾ ਬਣ ਜਾਂਦਾ, ਜੇ ਆਪਾਂ ਚਵਾਨੀ ਪੈਸੇ ਦਾ ਤਾਂ ਵੀ 50-60 ਹਜ਼ਾਰ ਮਹੀਨੇ ਦਾ ਬਣ ਜਾਂਦਾ ਵਿਆਜ।
ਪਿਛਲੇ ਦਿਨਾਂ 'ਚ ਇਹਨਾਂ ਚੀਜ਼ਾਂ ਲੈ ਕੇ ਫਰਾਡ ਵੀ ਕਿੰਨੇ ਸਾਹਮਣੇ ਆਏ ਨੇ। ਅੱਜ ਜਿਸ ਤਰ੍ਹਾਂ ਬਾਘੇ ਪੁਰਾਣੇ ਇਕੱਠ ਹੋਇਆ, ਕਿੰਨੇ ਮੁੰਡੇ ਰੋ ਰਹੇ, ਸਾਡੇ ਨਾਲ 50 ਲੱਖ ਦੀ ਠੱਗੀ ਵੱਜ ਗਈ, 40 ਲੱਖ ਦੀ ਠੱਗੀ ਵੱਜ ਗਈ।
ਹਾਂਜੀ।
ਤਾਂ ਕਿਤੇ ਨਾ ਕਿਤੇ ਇਹਦੇ ਚੱਕਰ 'ਚ ਨੌਜਵਾਨ ਠੱਗੀ ਦਾ ਸ਼ਿਕਾਰ ਵੀ ਹੋ ਰਹੇ।
ਠੱਗੀ ਦਾ ਸ਼ਿਕਾਰ ਤਾਂ ਬਹੁਤ ਹੋ ਰਹੇ ਜੀ। ਕਈਆਂ ਨੇ ਮੁੰਡਿਆਂ ਨੇ ਕੋਰਟ ਮੈਰਿਜ ਕਰਾਈ, ਕੋਈ ਬਾਹਰ ਜਾ ਕੇ ਕੁੜੀਆਂ ਮੁੱਕਰ ਜਾਂਦੀਆਂ ਨੇ। ਮੈਂ ਵੀ ਯੂਨੀਅਨ ਦੇ ਵਿੱਚ ਹੀ ਇੱਕ ਤਿੰਨ ਚਾਰ ਮਸਲੇ ਐਂ ਬਹੁਤ ਨਿਬੜੇ ਜੀ। ਕੁੜੀਆਂ ਇੱਥੋਂ ਦਾ ਪੈਸੇ ਲਵਾ ਲੈਂਦੇ ਨੇ, ਮੁੰਡੇ ਦੇ ਬਾਹਰ ਜਾ ਕੇ ਮੁੱਕਰ ਜਾਂਦੀਆਂ ਨੇ। ਫਿਰ ਉਹ ਮੁੰਡਾ ਦੱਸੋ ਕੀ ਕਰੂ? ਇੱਕ ਪਹਿਲਾਂ ਇੱਕ ਮੁੰਡਾ ਬੇਅੰਤ ਸੀਗਾ ਜੀ, ਪਿਛਲੇ ਸਾਲ ਦੀ ਗੱਲ ਹੈ, ਧਨੌਲੇ ਦਾ, ਆਪਣੀ ਖੁੱਡੀ ਦਾ ਸੀਗਾ, ਉਹ ਵਿਚਾਰਾ ਮਰ ਗਿਆ ਸੱਚੀ।
ਅੱਛਾ।
ਜੀ, ਸ਼ੁਕਰੀਆ ਅਮਨਦੀਪ ਬਾਈ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ ਤੇ ਪ੍ਰਭ ਬਾਰੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ।
ਠੀਕ ਹੈ ਜੀ।
ਤੇ ਮੈਂ ਚਾਹਾਂਗਾ ਕਿ ਪ੍ਰਭ ਦੀਆਂ ਕੁਝ ਬਚਪਨ ਦੀਆਂ ਤਸਵੀਰਾਂ ਤੇ ਜੋ ਉਸ ਦੀਆਂ ਉੱਧਰਲੀਆਂ ਹੁਣ ਦੀਆਂ ਤਸਵੀਰਾਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਿਓ, ਤਾਂ ਕਿ ਅਸੀਂ ਦਰਸ਼ਕਾਂ ਦੇ ਨਾਲ ਉਹ ਵੀ ਸਾਂਝੀਆਂ ਕਰ ਸਕੀਏ।
ਹਾਂ, ਠੀਕ ਹੈ ਜੀ।
ਤੇ ਵਧਾਈਆਂ ਤੁਹਾਨੂੰ ਫਿਰ ਤੋਂ, ਪ੍ਰਭ ਨੂੰ ਵੀ ਬਹੁਤ ਬਹੁਤ ਸਾਰੀਆਂ ਮੁਬਾਰਕਾਂ।
ਠੀਕ ਹੈ ਜੀ।
ਸੋ ਤੁਹਾਨੂੰ ਇਹ ਸਾਡੀ ਗੱਲਬਾਤ ਕਿਸ ਤਰੀਕੇ ਦੀ ਲੱਗੀ, ਕਮੈਂਟ ਸੈਕਸ਼ਨ ਰਾਹੀਂ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ।
ਤੇ ਇਸੇ ਤਰੀਕੇ ਦੀਆਂ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੋਲੋ ਕਰਦੇ ਰਹੋ। ਬਾਕੀ ਇਦਾਂ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ। ਧੰਨਵਾਦ ਸਰ।